Yn dywedeg i'r bod y byddai'n ਇਹ ਪਿੰਡ ਧੌੜੜ ਦਾ ਕੁਲਵੀਰ ਸਿੰਘ ਪੁੱਤਰ ਬਰੀਕ ਸਿੰਘ ਸੀ ਦੁੱਧ ਦਾ ਕੰਮ ਕਰਦੇ ਆ ਇਹ ਇਹ ਸ਼ਾਮੀ 6:00 ਵਜੇ 6:30 ਵਜੇ ਘਰੋਂ ਅਜ ਮੀਂਹ ਜਿਆਦਾ ਪੈ ਰਿਹਾ ਸੀ ਆਪਣੀ Honda Image ਤੇ ਦੁੱਧ ਦੇਣ ਗਿਆ ਸੀ ਤਲਾਵੇਂ ਤਲਾਵੇਂ ਦੁੱਧ ਦੇ ਕੇ 7:00 ਵਜੇ 7:00 ਵਜੇ ਉੱਥੇ ਪੂਰੇ ਦੁੱਧ ਦੇ ਕੇ ਤਾਂ ਵਾਪਸ ਆ ਰਿਹਾ ਸੀ ਤਾਂ ਇਹ ਜਿਹੜੀ ਮੋਟਰ ਹੈਗੀ ਹੈ ਇਹਦੇ ਤੇ ਜੋ ਨਿਸ਼ਾਨ ਤੋਂ ਲੱਗ ਰਿਹਾ ਗੱਡੀ ਦੇ ਉਹਦੇ ਸਾਈਡ ਤੇ ਇੱਕ ਗੱਡੀ ਖੜੀ ਲੱਗਦੀ ਹੈ ਉਹਨਾਂ ਨੇ ਅੱਗੇ ਗੱਡੀ ਕਰਕੇ ਰੋਕ ਕੇ ਤੇ ਫਾਇਰਿੰਗ ਕਰਕੇ ਉਹਦੀ ਡੈਥ ਕਰ ਦਿੱਤੀ। ਇਹ ਕਾਰਨ ਦਾ ਪਤਾ ਲੱਗਾ ਜੀ? ਕਾਰਨ ਹਜੀ ਉਹਦੇ ਫਾਦਰ ਸਾਹਿਬ ਨਾਲ ਗੱਲ ਹੋਈ ਆ ਇਹਨਾਂ ਦਾ ਘਰੇਲੂ ਹੀ ਰੰਜਿਸ਼ ਹੀ ਆ ਪਿੰਡ ਦੇ ਵਿੱਚ ਹੀ। ਉਹਦੇ ਕਾਰਨ ਨਹੀਂ ਇੱਕ ਗੱਲ ਹੋਈ ਆ। ਠੀਕ ਕਾਰਵਾਈ ਕੀਤੀ ਆ। ਸਰ ਭਈ ਉਹਨਾਂ ਦਾ ਬਿਆਨ ਲਿਖ ਕੇ ਪਰਚਾ ਦੇ ਰਹੇ ਆ ਜੀ। ਬਾਡੀ ਜਿਹੜੀ ਆ ਅਸੀਂ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਤੀ ਆ। ਸਰ ਜਿੰਨੇ ਫਾਇਰਿੰਗ ਤੇ ਕਿੰਨੇ ਬੰਦੇ ਕੋਈ ਸ਼ਾਇਦ ਪਤਾ ਲੱਗਾ। ਹਾਂ ਜੀ ਇਹ ਤਾਂ ਨਹੀਂ ਕੁਝ ਨਹੀਂ ਕਿਹਾ ਜਾ ਸਕਦਾ ਪਰ ਉਹ ਅਸੀਂ ਉਹ ਕੈਮਰੇ ਆ ਸਾਈਟਾਂ ਤੇ ਹੈਗੇ ਜਿਹੜੇ ਉਹ ਖੰਗਾਲਦੇ ਆ ਟੀਮਾਂ ਲਾਤੀਆਂ। ਉਤੋਂ ਪਤਾ ਲੱਗੂ ਕਿੰਨੇ ਕੁ ਫਾਇਰ ਹੋਏ ਇਹ ਤਿੰਨ ਦਾ ਤਾਂ ਸਾਨੂੰ ਲੱਗ ਰਿਹਾ ਤਿੰਨ ਤਾਂ ਗੋਲੀਆਂ ਉਹਦੇ ਲੱਗੀਆਂ ਬਾਕੀ ਅਜੇ ਹੁਣ ਅਸੀਂ ਸਰਚ ਕਰਾਂਗੇ ਸਾਰੀ ਤੇ ਮੌਕੇ ਤੇ ਹੀ ਡੈਥ ਹੋ ਗਈ ਕਿ ਅਜੇ ਮੌਕੇ ਤੇ ਡੈਥ ਹੋ ਗਈ ਮੁਦਰੀ ਤੇ ਵੀਜ ਨੂੰ ਕੀ ਪਤਾ ਲੱਗੋ ਮੁਦਰੀ ਤਫਤੀਸ਼ ਤੋਂ ਇਹੀ ਗੱਲ ਲੱਗ ਰਹੀ ਹੈ ਵੀ ਪਿੰਡ ਦੀ ਰੰਜਿਸ਼ ਹੈ ਇਹਨਾਂ ਦੀ 10-15 ਸਾਲ ਪਹਿਲਾਂ ਦੀ ਹੋਰ ਇਹਨਾਂ ਦੇ ਫਾਦਰ ਸਾਹਿਬ ਦਾ ਕਹਿਣਾ ਵੀ ਕੋਈ ਸਾਡੇ ਕਿਸੇ ਨਾਲ ਰੰਜਿਸ਼ ਨਹੀਂ ਉਹ ਕੋਈ ਇੱਕ ਦੋ ਬੰਦੇ ਹੈਗੇ ਜਿਹੜੇ ਇਹਨਾਂ ਨਾਲ ਰੰਜਿਸ਼ ਰੱਖਦੇ ਸੀ ਫੋਨ ਤੇ ਤਲਾਸ਼ ਮਿਲੀ ਹੈ ਵੀ ਤੇ ਹੋਇਆ ਕੋਈ ਇਹ ਮੁੰਡਾ ਪੁਰਾਣਾ ਮੇਰਾ ਜਾਨੂ ਹੈ। ਤੇ ਅੱਜ ਤੋਂ ਕਾਫੀ ਸਾਲ ਪਹਿਲਾਂ 5-6 ਸਾਲ ਪਹਿਲਾਂ ਇਹ ਢੰਗ ਨਾਲੇ ਹੀ ਸਾਡਾ ਤੇ ਨੋਨ ਬੰਦਾ ਹੈ ਮੇਰਾ ਤੇ ਮੈਨੂੰ ਕਿਹਨ ਦੱਸਿਆ ਵੀ ਨਾ ਗੱਲਬਾਤ ਹੋ ਗਈ ਮੇਰੇ ਪਿਟ ਦਾ ਮੁੰਡਾ ਵਾ ਮਨਮੋਹ ਸਿੰਘ ਜਗ ਮੋਹ ਆ ਆ ਮਾਦ ਮਾੜੀ ਚੰਗਾ ਮੁੰਡਾ ਹੈਗਾ ਉਹ ਜਗ ਮੋਹ ਸਿੰਘ ਇਹ ਜਗ ਮੋਹ ਸਿੰਘ ਮੇਰਾ ਕਲਾਸਮੇਟ ਆ ਉਹਨੇ ਮੈਨੂੰ ਫੋਨ ਕਰ ਦਿੱਤਾ ਵੀ ਆ ਗੱਲਬਾਤ ਹੋ ਗਈ ਤੇ ਮੇਰੇ ਲਿੰਕ ਜੀ ਇਹ ਮੇਰੇ ਕੋ ਘਰ ਦਾ ਨੰਬਰ ਤਾਂ ਹੈ ਨਹੀਂ ਸੀ ਮੇਰੇ ਕੋ ਗਰਮੇਈ ਭਾਈ ਦਾ ਨੰਬਰ ਹੈਗਾ ਸੀ ਮਰਿਆੜਤੀ ਇਹ ਉਹ ਮੈਂ ਉਹਨਾਂ ਨੂੰ ਦੱਸਿਆ ਵੀ ਭਜੀ ਆ ਗੱਲਬਾਤ ਹੋ ਗਈ ਹੈ ਇਹਨਾਂ ਫਿਰ ਉਹਦੇ ਘਰ ਫੋਨ ਕੀਤਾ ਤੇ ਇਹਨਾਂ ਉਹਨਾਂ ਘਰ ਲਾ ਦਿੱਤੀ ਫਿਰ ਕਿੰਨੇ ਕੁ ਇਦੀ ਕੱਢਣੀ ਸੀ 7 ਵਜੇ ਲਗਭਗ ਨਿਕਲੇ ਜੇਤਨ ਪਤਾ ਲੱਗਾ ਉਦੋਂ ਇਹ ਮਤਲਬ ਡੈਥ ਹੋ ਚੁੱਕੀ ਸੀ ਆ ਸਰ ਇਹ ਡਾਕਟਰ ਸਾਹਿਬ ਸਾਹਿਬ ਦੇ ਸਾਥ ਤੇ ਕੋਈ ਆ ਗੱਡੀ ਵੈਸੇ ਕਿੱਧਰੋਂ ਆ ਰਹੀ ਸੀ ਜਿੱਦਾਂ ਕੀ ਕੱਟੇ ਇਹ ਗੱਡੀ ਦੇ ਲੋਕੇਸ਼ਨ ਵੇਖ ਰੋ ਤੁਸੀਂ ਇਹ ਪਿੰਨੋਂ ਦੂਤਿਆਂ ਹਣਾਉਂਦੇ ਰੋਜੀ ਪਿੰਡ ਜੀ ਅੱਗੇ ਤਾਂ ਮੋਟਰਸਾਈਕਲ ਤੇ ਆਉਂਦੇ ਸੀ ਅੱਜ ਕਾਰ ਤੇ ਸੀ ਤੇ ਕੇ ਨੇ ਤਦਨੇ ਕੀ ਰੰਦੇ ਸੀ ਕੀ ਇਹ ਤੇ ਮੇਰਾ ਬਾਪ ਕੋਈ ਤਾਂ ਵਿਚਾਵ ਜੀ ਹਾਂ ਇਹਦੇ ਬਾਰੇ ਕਹਿਣ ਸਾਡੇ ਕੁਝ ਵੀ ਮੁੰਡਾ ਚੰਗਾ ਸੀ ਚੰਗੇ ਸੁਭਾਅ ਦਾ ਮੁੰਡਾ ਸੀ ਮਿਲਵਤਨ ਵਾਲਾ ਮੁੰਡਾ ਸੀ ਘਟਣਾ ਚੰਗੀ ਗੱਲ ਹੈ ਸੀ ਕਿਸੇ ਬਾਰੇ ਨਹੀਂ ਕਹਿ ਸਕਦੇ ਵੀ ਗੱਲ ਕੀਤੀ ਇਸ ਲਈ ਘਟਣਾ ਘਟਣਾ ਦੇ ਬਾਰੇ ਕੋਈ ਨਹੀਂ ਕਹ ਸਕਦੇ